ਖੇਤੀਬਾੜੀ ਵਿਭਾਗ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਇੱਕ ਕੀਟਨਾਸ਼ਕ ਦਵਾਈਆਂ ਨਾਲ ਭਰਿਆ ਕੈਂਟਰ ਜਿਹੜਾ ਉਹ ਫੜਿਆ ਗਿਆ ਹੈ। ਦੱਸ ਦਈਏ ਕਿ ਇਸ ਕੈਂਟਰ ਦੇ ਵਿੱਚ ਹਰਿਆਣਾ ਤੋਂ ਪੰਜਾਬ ਲਈ ਇਹ ਕੀਟਨਾਸ਼ਕ ਦਵਾਈਆਂ ਲਿਆਂਦੀਆਂ ਜਾ ਰਹੀਆਂ ਸੀ। ਬਿਨਾਂ ਲਾਇਸੈਂਸ ਤੋਂ ਇਹ ਦਵਾਈਆਂ ਜਿਹੜੀਆਂ ਪੰਜਾਬ 'ਚ ਲਿਆਂਦੀਆਂ ਜਾ ਰਹੀਆਂ ਸੀ ਤੇ ਫਿਰ ਇਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਵੇਚੀਆਂ ਜਾਣੀਆਂ ਸੀ। ਖੇਤੀਬਾੜੀ ਵਿਭਾਗ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ। ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਬਠਿੰਡਾ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਇੱਕ ਕੀਟਨਾਸ਼ਕ ਦਵਾਈਆਂ ਦਾ ਕੈਂਟਰ ਜਿਹੜਾ ਉਹ ਫੜਿਆ ਗਿਆ ਹੈ, ਜੋ ਕਿ ਹਰਿਆਣਾ ਤੋਂ ਪੰਜਾਬ ਦੇ ਵਿੱਚ ਬਿਨਾਂ ਲਾਇਸੈਂਸ ਤੋਂ ਇਹ ਕੀਟਨਾਸ਼ਕ ਦਵਾਈਆਂ ਲਿਆ ਰਿਹਾ ਸੀ। ਉਸ ਨੂੰ ਕਾਬੂ ਕੀਤਾ ਗਿਆ ਹੈ ਤੇ ਅਧਿਕਾਰੀਆਂ ਦੇ ਵੱਲੋਂ ਸੈਂਪਲ ਲੈ ਕੇ ਇਸ ਨੂੰ ਜਾਂਚ ਲਈ ਵੀ ਭੇਜ ਦਿੱਤਾ ਗਿਆ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੂਰਜ ਜੀ। ਸੂਰਜ, ਇੱਕ ਕੈਂਟਰ ਜਿਹੜਾ ਅਧਿਕਾਰੀਆਂ ਦੇ ਵੱਲੋਂ ਫੜਿਆ ਗਿਆ, ਉਸ ਦੇ ਵਿੱਚ ਕੀਟਨਾਸ਼ਕ ਦਵਾਈਆਂ ਸੀ, ਬਿਨਾਂ ਲਾਇਸੈਂਸ ਤੋਂ ਇਹ ਦਵਾਈਆਂ ਪੰਜਾਬ ਦੇ ਵਿੱਚ ਆ ਰਹੀਆਂ ਸੀ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲੇ ਇਹ ਜਿਹੜਾ ਕੈਂਟਰ ਸੀਗਾ, ਇਹ ਸਲਾਬਤਪੁਰਾ ਜਿਹੜਾ ਫੂਲ ਪੈਂਦਾ ਹੈ, ਉਸ ਇਲਾਕੇ ਵਿੱਚ ਜਿਹੜਾ ਹੈਗਾ ਆ ਰਿਹਾ ਸੀਗਾ ਅਤੇ ਟਰੈਪ ਲਗਾ ਕੇ ਜਿਹੜਾ ਹੈਗਾ ਉੱਥੇ ਇਸ ਨੂੰ ਫੜਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਕੰਪਨੀ ਜਿਹੜੀ ਹੈਗੀ ਹੈ, ਜਸਵੰਤ ਰਮਾਇਣ ਜਿਹੜੀ ਕੰਪਨੀ ਹੈ, ਇਹ ਹਰਿਆਣਾ ਦੀ ਕੰਪਨੀ ਹੈ ਤੇ ਪੰਜਾਬ ਵਿੱਚ ਇਸ ਦਾ ਜੋ ਸਮਾਨ ਵੇਚਣ ਦਾ, ਸਮਾਨ ਲਿਆਉਣ ਦਾ ਕੋਈ ਲਾਇਸੈਂਸ ਨਹੀਂ ਹੈ, ਜਿਸ ਨੂੰ ਲੈ ਕੇ ਜਿਹੜਾ ਹੈਗਾ ਪਿਛਲੇ ਦਿਨ ਗੱਲ ਕੀਤੀ ਜਾਵੇ ਤਾਂ ਖੇਤੀਬਾੜੀ ਮੰਤਰੀ ਜੋ ਨੇ ਖੁੱਡੀਆਂ ਸਾਹਿਬ, ਉਹਨਾਂ ਨੇ ਇਸ ਮਾਨਸੇ ਵਾਲੇ ਇਲਾਕੇ ਦਾ ਜਿਹੜਾ ਦੌਰਾ ਕੀਤਾ ਸੀ, ਕਿਉਂਕਿ ਗੁਲਾਬੀ ਸੁੰਡੀ ਦੀ ਮਾਰ ਜਿਹੜੀ ਹੈ ਉਸ ਇਲਾਕੇ ਵਿੱਚ ਜ਼ਿਆਦਾ ਪੈਂਦੀ ਸੀਗੀ। ਤਾਂ ਕਿਤੇ ਨਾ ਕਿਤੇ ਇਹੋ ਜਿਹੀ ਕੰਪਨੀਆਂ ਜਿਹੜੀਆਂ ਹੁੰਦੀਆਂ ਨੇ, ਉਹ ਫਾਇਦਾ ਚੱਕਦੀਆਂ ਨੇ ਕਿਸਾਨਾਂ ਦਾ ਅਤੇ ਗੈਰ ਕਾਨੂੰਨੀ ਕੰਮ ਜਿਹੜੇ ਨੇ ਉਹਨਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੀਆਂ ਨੇ। ਤਾਂ ਅਜਿਹੇ ਵਿੱਚ ਵਿਭਾਗ ਜਿਹੜਾ ਪੂਰਾ ਚੌਕਸ ਸੀਗਾ। ਵਿਭਾਗ ਨੂੰ ਸੂਚਨਾ ਮਿਲੀ ਸੀਗੀ ਕਿ ਅਜਿਹਾ ਕੁਝ ਸਾਮਾਨ ਜਿਹੜਾ ਹੈਗਾ ਉਹ ਗੈਰ ਕਾਨੂੰਨੀ ਤੌਰ ਤੇ ਜਿਹੜਾ ਹੈ ਪੰਜਾਬ ਵਿੱਚ ਐਂਟਰ ਹੋ ਸਕਦਾ, ਤਾਂ ਉਸ ਨੂੰ ਲੈ ਕੇ ਇੱਕ ਟਰੈਪ ਲਗਾਇਆ ਗਿਆ ਅਤੇ ਇਸ ਟਰੈਪ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਵੱਡੇ ਅਧਿਕਾਰੀ ਸ਼ਾਮਿਲ ਸੀ, ਡਾਕਟਰ ਮੁਖਤਿਆਰ ਸਿੰਘ ਅਤੇ ਡਾਕਟਰ ਅਮਨਪ੍ਰੀਤ ਸਿੰਘ ਜਿਹੜੇ ਨੇ ਏਡੀਓ ਨੇ, ਇਹਨਾਂ ਦੀ ਪੂਰੀ ਟੀਮ ਜਿਹੜੀ ਹੈਗੀ ਹੈ, ਇਹਨਾਂ ਨੇ ਇੱਕ ਟਰੈਪ ਲਗਾਇਆ ਅਤੇ ਹਰਿਆਣਾ ਤੋਂ ਬਿਨਾਂ ਲਾਇਸੈਂਸ ਜਿਹੜੀਆਂ ਕੀਟਨਾਸ਼ਕ ਦਵਾਈਆਂ ਸੀਗੀਆਂ, ਉਸ ਨੂੰ ਕੈਂਟਰ ਲੈ ਕੇ ਆ ਰਿਹਾ ਸੀਗਾ, ਜਿਸ ਨੂੰ ਕਿ ਘਰਾਟਾ ਵਾਲੀ ਨਹਿਰ ਲੰਘ ਕੇ ਜਿਹੜਾ ਪੁਲ ਹੈ ਸਲਾਬਤਪੁਰਾ ਵਾਲਾ ਰੋਡ ਤੇ, ਉੱਥੇ ਉਸ ਨੂੰ ਫੜਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੁਪਤ ਸੂਚਨਾ ਪੂਰੀ ਮਿਲੀ ਸੀਗੀ, ਜਿਸ ਵਿੱਚ ਕਿ ਇਹ ਲਾਇਸੈਂਸ ਜਿਹੜਾ ਹੈਗਾ ਹੈ ਹਰਿਆਣਾ ਦੇ ਇਸ ਕੰਪਨੀ ਕੋਲ ਪੰਜਾਬ ਵਿੱਚ ਕੋਈ ਵੀ ਸਪਲਾਈ ਦਾ ਜਾਂ ਕੋਈ ਵੀ ਸਮਾਨ ਵੇਚਣ ਦਾ ਲਾਇਸੈਂਸ ਨਹੀਂ ਸੀਗਾ, ਜਿਸ ਤੇ ਕਾਰਵਾਈ ਕੀਤੀ ਗਈ ਹੈ। ਤੇ ਹਾਲ ਦੀ ਘੜੀ ਜਿਹੜੇ ਟੀਮਾਂ ਨੇ ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ, ਸੈਂਪਲਿੰਗ ਜਿਹੜੀ ਹੈ ਕੀਤੀ ਗਈ ਹੈ ਤਾਂ ਕਿ ਉਹਨਾਂ ਨੂੰ ਪਤਾ ਲਗਾ ਸਕੇ ਕਿ ਇਹ ਦਵਾਈਆਂ ਜਿਹੜੀਆਂ ਨੇ ਕਿੰਨੀ ਕੁ ਜ਼ਹਿਰੀਲੀਆਂ ਸੀਗੀਆਂ ਜਾਂ ਕਿੰਨਾ ਕੁ ਇਹਨਾਂ ਦਾ ਅਸਰ ਸੀਗਾ। ਇਹ ਤਮਾਮ ਚੀਜ਼ਾਂ ਤੇ ਹਾਲ ਦੀ ਘੜੀ ਜਿਹੜੀ ਹੈ ਜਾਂਚ ਚੱਲ ਰਹੀ ਹੈ।
ਧੰਨਵਾਦ ਸੂਰਜ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਸੂਰਜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਬਠਿੰਡਾ ਅਧਿਕਾਰੀਆਂ ਦੇ ਵੱਲੋਂ ਟਰੈਪ ਲਗਾ ਕੇ ਇਸ ਕੈਂਟਰ ਨੂੰ ਜਿਹੜਾ ਫੜਿਆ ਗਿਆ ਹੈ ਤੇ ਸੈਂਪਲ ਵੀ ਜਿਹੜੇ ਉਹਨਾਂ ਦੇ ਵੱਲੋਂ ਭੇਜ ਦਿੱਤੇ ਗਏ ਹੈ ਤੇ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਖੇਤੀਬਾੜੀ ਮਹਿਕਮਾ ਬਠਿੰਡਾ ਦੇ ਅਧਿਕਾਰੀ ਡਾਕਟਰ ਮੁਖਤਿਆਰ ਸਿੰਘ ਅਤੇ ਡਾਕਟਰ ਅਮਨਪ੍ਰੀਤ ਸਿੰਘ ਸਿੱਧੂ ਏਡੀਓ ਨੇ ਟੀਮ ਸਮੇਤ ਹਰਿਆਣਾ ਤੋਂ ਬਠਿੰਡਾ ਲਾਇਸੈਂਸ ਕੀਟਨਾਸ਼ਕ ਦਵਾਈਆਂ ਦਾ ਇੱਕ ਟੈਂਕਰ ਜਿਹੜਾ ਫੜਿਆ। ਉਹਨਾਂ ਦੇ ਵੱਲੋਂ ਹੋਰ ਪੂਰੀ ਸੂਚਨਾ ਵੀ ਦਿੱਤੀ ਗਈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਟਰੈਪ ਲਗਾ ਕੇ ਉਹਨਾਂ ਨੇ ਇਹਨਾਂ ਨੂੰ ਫੜਿਆ ਹੈ ਤੇ ਇਸੇ ਕੈਂਟਰ ਨੂੰ ਫੜਿਆ ਹੈ ਤੇ ਦਵਾਈਆਂ ਦਾ ਸੈਂਪਲ ਜਿਹੜਾ ਉਹ ਵੀ ਉਹਨਾਂ ਦੇ ਵੱਲੋਂ ਭੇਜ ਦਿੱਤਾ ਗਿਆ ਹੈ ਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਆ ਖੁਦ ਦਿੱਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮੈਂ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ਖੇਤੀਬਾੜੀ ਵਿਕਾਸ ਅਫਸਰ ਪੀਪੀ ਬਠਿੰਡਾ। ਅੱਜ ਇਹ ਜਿਹੜੀਆਂ ਟੋਹਾਣੇ ਤੋਂ ਦਵਾਈਆਂ ਫੜੀਆਂ ਖੇਤੀਬਾੜੀ ਵਿਭਾਗ ਬਠਿੰਡਾ ਦੀ ਟੀਮ ਵੱਲੋਂ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ, ਡਾਇਰੈਕਟਰ ਖੇਤੀਬਾੜੀ ਡਾਕਟਰ ਜਸਵੰਤ ਸਿੰਘ ਜੀ ਅਤੇ ਸਾਡੇ ਚੀਫ ਸਾਹਿਬ ਡਾਕਟਰ ਜਗਸੀਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਬਠਿੰਡਾ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਨਾਲ ਡਾਕਟਰ ਮੁਖਤਿਆਰ ਸਿੰਘ ਸਹਾਇਕ ਪੌਦਾ ਸੁਰੱਖਿਆ ਅਫਸਰ ਤੇ ਉਹਨਾਂ ਦੀ ਟੀਮ ਦੇ ਵਿੱਚ ਡਾਕਟਰ ਗੁਰਪ੍ਰੀਤ ਏਡੀਓ ਫੂਲ ਅਤੇ ਜਸਪ੍ਰੀਤ ਸਿੰਘ ਵੀ ਸ਼ਾਮਲ ਨੇ। ਇਹ ਸਾਰੀ ਟੀਮ ਵੱਲੋਂ ਸਾਡੀ ਵੱਲੋਂ ਨਾਕਾ ਲਾਇਆ ਹੋਇਆ ਸੀਗਾ ਇਸ ਏਰੀਏ ਦੇ ਵਿੱਚ, ਕਿਉਂਕਿ ਪਿਛਲੇ ਹਫਤੇ ਦੇ ਦੌਰਾਨ ਇਹ ਦੂਜਾ ਕੇਸ ਆ ਵੀ ਜਦੋਂ ਇਹੋ ਜਿਹੀਆਂ ਦਵਾਈਆਂ ਹਰਿਆਣੇ ਤੋਂ ਗਲਤ ਦਵਾਈਆਂ ਜਿਹੜੀਆਂ ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਸਪਲਾਈ ਜਿਹੜੀਆਂ ਕੀਤੀਆਂ ਜਾ ਰਹੀਆਂ। ਪਿਛਲੇ ਵਾਰ ਜਿਹੜੀਆਂ ਇਹ ਦਵਾਈਆਂ ਫੜੀਆਂ ਗਈਆਂ ਉਹਨਾਂ ਤੇ ਵੀ ਜਿਹੜਾ ਹੈਗਾ ਸਾਡੇ ਵਿਭਾਗ ਵੱਲੋਂ ਪਰਚਾ ਦਰਜ ਕਰਾ ਦਿੱਤਾ ਗਿਆ। ਇਸ ਦਾ ਵੀ ਜਿਹੜਾ ਹੈਗਾ ਇਸ ਦਵਾਈਆਂ ਦੇ ਸੈਂਪਲ ਭਰ ਕੇ ਲੈਬ ਨੂੰ ਭੇਜੇ ਜਾਣਗੇ, ਉੱਥੋਂ ਹੀ ਪਤਾ ਲੱਗੂਗਾ ਵੀ ਇਹ ਦਵਾਈਆਂ ਦਾ ਮਿਆਰ ਕਿਹੋ ਜਿਹਾ। ਤੇ ਜਿਹੜੀ ਇਹ ਜਸਵੰਤ ਰਸਾਇਣ ਜਿਹੜੀ ਕੰਪਨੀ ਇਹਦੀਆਂ ਜਿਹੜੀ ਨਿਰਮਾਤਾ ਕੰਪਨੀ ਆ ਤੇ ਮਾਰਕੀਟਿੰਗ ਵੀ ਉਸੇ ਕੰਪਨੀ ਵੱਲੋਂ ਕੀਤੀ ਹੋਈ ਆ, ਉਹਦੇ ਕੋਲ ਪੰਜਾਬ ਦੇ ਵਿੱਚ ਕਾਰੋਬਾਰ ਕਰਨ ਲਈ ਕੋਈ ਵੀ ਅਧਿਕਾਰ ਨਹੀਂ ਹੈਗਾ, ਲਾਇਸੈਂਸ ਨਹੀਂ ਹੈਗਾ ਪੰਜਾਬ ਦੇ ਵਿੱਚ ਉਹਦੇ ਕੋਲ। ਸੋ ਇਹ ਜਿਹੜਾ ਹੈਗਾ ਬਿਲਕੁਲ ਗੈਰ ਕਾਨੂੰਨੀ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਠਿੰਡਾ ਜ਼ਿਲ੍ਹੇ ਦੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਜਿਹੜੇ ਸਾਡੇ ਲਾਇਸੈਂਸੀ ਸ਼ੁਦਾ ਡੀਲਰ ਨੇ, ਜਿਨ੍ਹਾਂ ਦੀ ਸਮੇਂ-ਸਮੇਂ ਤੇ ਚੈਕਿੰਗ ਖੇਤੀਬਾੜੀ ਵਿਭਾਗ ਵੱਲੋਂ ਕੀਤੀ ਜਾਂਦੀ ਆ, ਉਹਨਾਂ ਤੋਂ ਜਿਹੜੀਆਂ ਹੈਗੀਆਂ ਵਧੀਆ ਮਿਆਰ ਦੀਆਂ ਦਵਾਈਆਂ ਲੈ ਕੇ ਆਪਦੇ ਖੇਤਾਂ ਵਿੱਚ ਝੋਨੇ ਤੇ ਨਰਮੇ ਦੀ ਫਸਲ ਤੇ ਛਿੜਕਾਅ ਕੀਤਾ ਜਾਵੇ, ਤਾਂ ਹੀ ਵਧੀਆ ਨਤੀਜੇ ਆਉਣਗੇ। ਇਹੋ ਜਿਹੀਆਂ ਦਵਾਈਆਂ ਦੇ ਨਤੀਜੇ ਵਧੀਆ ਨਹੀਂ ਆਉਣਗੇ। ਅਤੇ ਠੱਗ ਕੰਪਨੀਆਂ ਨੂੰ ਵੀ ਮੇਰੀ ਚੇਤਾਵਨੀ ਆ ਵੀ ਇਦੋਂ ਬਾਅਦ ਜਿਹੜਾ ਹੈਗਾ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਰੇਕ ਇਹੋ ਜਿਹੇ ਬੰਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ ਅਤੇ ਕਿਸਾਨਾਂ ਨਾਲ ਧੋਖਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਊਗਾ।
ਆਈ ਹੋਈ ਹੈ ਖੇਤੀਬਾੜੀ ਮਹਿਕਮੇ ਦੀ, ਉਹਨਾਂ ਦੇ ਹੁਕਮ ਹੈ ਕਿ ਕੋਈ ਵੀ ਗਲਤ ਪ੍ਰੋਡਕਟ ਸਾਡੇ ਕਿਸਾਨਾਂ ਨੂੰ ਨਾ ਮਿਲੇ, ਗਲਤ ਦਵਾਈ ਨਾ ਮਿਲੇ, ਗਲਤ ਖਾਦ ਨਾ ਮਿਲੇ, ਗਲਤ ਬੀਜ ਨਾ ਮਿਲੇ। ਇਸ ਮੁਹਿੰਮ ਤਹਿਤ ਸਾਨੂੰ ਪਿਛਲੇ ਦਿਨਾਂ ਤੋਂ ਕੁਝ ਪਤਾ ਲੱਗਿਆ ਸੀ ਕਿ ਹਰਿਆਣਾ ਸਟੇਟ ਦੇ ਵਿੱਚੋਂ ਟੋਹਾਣਾ ਜਾਂ ਜਾਖਲ ਵਗੈਰਾ ਇਸ ਏਰੀਏ ਦੇ ਵਿੱਚੋਂ ਲੋਕ ਇੱਥੇ ਆ ਕੇ ਕਿਸਾਨਾਂ ਨੂੰ ਦਵਾਈਆਂ ਦੇ ਕੇ ਜਾਂਦੇ ਆ ਤੇ ਇਹ ਵੀ ਪਤਾ ਲੱਗਿਆ ਕਿ ਉਹ ਰੇਟ ਤੋਂ ਘੱਟ ਹੁੰਦੀਆਂ। ਰੇਟ ਤੋਂ ਘੱਟ ਦਾ ਮਤਲਬ ਇਹ ਹੋਇਆ ਕਿ ਉਹ ਨਕਲੀ ਹੋਣਗੀਆਂ, ਉਹ ਸਬ ਸਟੈਂਡਰਡ ਹੋਣਗੀਆਂ, ਉਹਨਾਂ ਦੇ ਵਿੱਚ ਦਵਾਈ ਉਹ ਪੂਰੀ ਨਹੀਂ ਹੋਣੀ। ਅੱਜ ਅਸੀਂ ਇਹਦੇ ਆਪਣੇ ਸਬੰਧ ਵਿੱਚ ਲਾਇਆ ਸੀਗਾ ਨਾਕਾ ਤੇ ਨਾਲ ਪੁਲਿਸ ਨੂੰ ਲਿਆ ਹੋਇਆ ਸੀਗਾ ਤੇ ਫਿਰ ਅਸੀਂ ਜਦੋਂ ਉੱਥੇ ਰੋਕਿਆ ਇਸ ਕੈਂਟਰ ਨੂੰ, ਪਿਕਅਪ ਨੂੰ, ਤੇ ਇਹਦੇ ਵਿੱਚੋਂ ਲਗਭਗ 5-6 ਕੁਆਂਟਲ, 4 ਕੁ ਕੁਆਂਟਲ ਤਾਂ ਕਾਰ ਟਾਈਪ ਹੈ, ਜਿਹਦੇ ਤੇ ਇਹਨਾਂ ਨੇ ਮਿਸ ਬ੍ਰਾਂਡਡ ਤਾਂ ਹੋਊਗੀ ਹੋਊਗੀ, ਤੇ ਇਹਦੇ ਤੇ ਜਿਹੜੇ ਮਤਲਬ ਲੱਗੇ ਹੋਏ ਆ ਨਾ ਆਪਣੇ ਬੈਚ ਨੰਬਰ ਵਗੈਰਾ, ਉਹਨਾਂ ਨੂੰ ਵੀ ਇਹਨਾਂ ਨੇ ਮਤਲਬ ਆਪਣੇ ਹੱਥ ਨਾਲ ਲਿਖਿਆ ਹੋਇਆ ਇੱਕ ਦੋ ਨੂੰ। ਤੇ ਕੁਛ ਜਿਵੇਂ ਨਕਲੀ ਕੋਰਾਜਨ ਦੀਆਂ ਡੱਬੀਆਂ ਆਮ ਵੇਖੀਆਂ ਜਾਂਦੀਆਂ ਕਿਸਾਨਾਂ ਦੇ ਘਰਾਂ 'ਚ, ਉਹ ਵੀ ਇਹਨਾਂ ਦੇ ਵਿੱਚੋਂ ਨਿਕਲੀਆਂ। ਤੇ ਕੁਛ ਇਹ ਲੱਗਦਾ ਹੈ ਕਿ ਦੂਜੀਆਂ ਕੰਪਨੀਆਂ ਦੇ ਨਾਂ ਤੇ, ਇਹ ਕੋਈ ਜਸਵੰਤ ਰਸਾਇਣ ਦੇ ਨਾਂ ਤੇ ਕੰਪਨੀ ਹੈ ਜਿਹਨੂੰ ਪੰਜਾਬ ਦੇ ਵਿੱਚ ਬਿਲਕੁਲ ਹੀ ਪਰਮਿਸ਼ਨ ਨਹੀਂ ਹੈਗੀ ਤੇ ਨਾ ਹੀ ਉਹਨਾਂ ਦਾ ਕੋਈ ਇੱਥੇ ਡੀਲਰ ਡਿਸਟ੍ਰੀਬਿਊਟਰ ਹੈ, ਤੇ ਇਹ ਇੱਥੇ ਆ ਕੇ ਵੇਚ ਨਹੀਂ ਸਕਦੇ। ਇਹ ਸਾਰਾ ਗੈਰ ਕਾਨੂੰਨੀ ਹੈ। ਇਹਦੇ ਸੈਂਪਲ ਭਰ ਕੇ ਤੇ ਉਹ ਨਮੂਨੇ ਸਾਰੇ ਲੈਬ ਨੂੰ ਭੇਜੇ ਜਾਣਗੇ ਤੇ ਫਰਦਰ ਕਾਰਵਾਈ ਕੀਤੀ ਜਾਊ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।